ਜਿਵੇਂ ਸੀਐਮ ਸਾਹਿਬ ਨੇ ਆਮ ਆਦਮੀ ਪਾਰਟੀ ਦੀ ਜਦੋਂ ਸ਼ੁਰੂਆਤ ਹੋਈ ਸੀ ਤਾਂ ਬੜਾ ਐਕਸ਼ਨ ਲਿਆ ਸੀ ਕਰਪਟ ਅਫਸਰਾਂ ਦੇ ਉੱਤੇ, ਤੇ ਤੁਹਾਨੂੰ ਕੀ ਲੱਗਦਾ ਜਿਹੜਾ ਹੁਣ ਅ, ਜ- ਮੌਜੂਦਾ ਐਮਐਲਏ ਸੀ ਮਨਜਿੰਦਰ ਸਿੰਘ ਲਾਲਪੁਰਾ, ਉਹਦੇ ਲਈ ਜਿਹੜਾ ਪੁਰਜੋਰ ਤੁਹਾਡੇ ਵੱਲੋਂ ਵੀ ਲਗਾਇਆ ਜਾ ਰਿਹਾ, ਕੀ ਤੁਹਾਨੂੰ ਲੱਗਦਾ ਕਿ ਪਾਰਟੀ ਅ, ਜਿਹੜਾ ਆ ਇਹਦੇ ਤੇ ਐਕਸ਼ਨ ਲਊਗੀ?
ਦੇਖੋ, ਜਿਹੜਾ ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਬਣੀ ਆ, ਉਹਨਾਂ ਨੇ ਇਹੀ ਚੀਜ਼ ਨੂੰ ਲੈ ਕੇ ਅੱਗੇ ਆਏ ਸੀ ਵੀ ਬੇਅਦਬੀ ਜਿਹੜੀ ਆ ਪੂਰੇ ਪੰਜਾਬ ਜਿਹੜੀ ਹੋ ਰਹੀ ਆ, ਉਹਦਾ ਅਸੀਂ ਸਜ਼ਾਵਾਂ ਦਵਾਵਾਂਗੇ ਅਤੇ ਜਿਹੜੇ ਕਰਪਸ਼ਨ ਜਿਹੜੇ ਲੋਕ ਕਰ ਰਹੇ ਆ, ਅਸੀਂ ਸਾਡੀ ਪਾਰਟੀ ਬਿਨਾਂ ਕਰਪਸ਼ਨ ਤੋਂ ਸਰਕਾਰ ਬਣੀ।
ਜੀ।
ਇਹ ਮੁੱਦਿਆਂ ਦੇ ਉੱਪਰ ਸਰਕਾਰ ਜਿਹੜਾ ਪੰਜਾਬ ਨੇ ਵੀ ਭਰਵਾਂ ਹੁੰਗਾਰਾ ਦਿੱਤਾ ਤੇ ਸਾਰੀ ਕਮੇਟੀ ਨੇ, ਪੂਰੇ ਸਮੁੱਚੇ ਸਮਾਜ ਨੇ, ਉਨਤਾਲੀ ਕਾਸਟਾਂ ਨੇ ਜਿਹੜਾ ਇਹਨਾਂ ਨੂੰ ਵੋਟਾਂ ਪਾ ਕੇ ਜਿਤਾਇਆ।
ਜੀ। ਜੀ।
ਸੋ ਅੱਜ ਹਾਲਾਤ ਦੇ ਲੋ ਤਿੰਨ ਸਾਲ ਤੋਂ ਉੱਪਰ ਹੋ ਗਏ।
ਜੀ।
ਅਸੀਂ ਬੜਾ ਮਾਣ ਕਰਦੇ ਹਾਂ ਵੀ ਸਾਡੀ ਭੈਣ ਨੇ ਤੇਰਾਂ ਸਾਲ ਕੋਈ ਘੱਟ ਨਹੀਂ ਹੁੰਦੀ ਜ਼ਿੰਦਗੀ ਦੇ, ਤੇਰਾਂ ਸਾਲ ਦੀ ਜ਼ਿੰਦਗੀ ਲਾ ਕੇ, ਇੰਨਾ ਵੱਡਾ ਸਫ਼ਰ ਕਰਕੇ ਉਸ ਐਮਐਲਏ ਨੂੰ ਜਿਹੜੇ ਧੌਣ 'ਚ ਕੀਲਾ ਸੀਗਾ ਜਾਤ ਪਾਤ ਦਾ, ਉਹ ਕੱਢ ਕੇ ਉਹ ਕੋਰਟ ਥਰੂ ਬਾਬਾ ਸਾਹਿਬ ਅੰਬੇਦਕਰ ਜੀ ਦੇ ਸੰਵਿਧਾਨ ਦੀ ਬਦੌਲਤ ਜਿਹੜਾ ਉਹਨੂੰ ਸਜ਼ਾ ਹੋਈ।
ਜੀ। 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 ਜੀ।
ਪਰ ਸਜ਼ਾ ਦਾ ਜਦੋਂ ਕੋਰਟ ਨੇ, ਜੱਜ ਸਾਹਿਬ ਨੇ ਸਜ਼ਾ ਕਰਤੀ ਤੇ ਸਰਕਾਰ ਦਾ ਵੀ ਤੁਰੰਤ ਜਿਹੜਾ ਸਪੀਕਰ ਸਾਹਿਬ ਤੋਂ ਅਧਿਕਾਰ ਹੁੰਦਾ ਵੀ ਉਹ ਆਪਣੀ ਜਿਹੜੀ ਇਹਨਾਂ ਦੀ ਮੈਂਬਰੀ ਕਮੇਟੀ ਆ, ਉਹਨਾਂ ਦੇ ਵਿੱਚ ਇਹ ਸਾਰਾ ਦੱਸ ਕੇ ਇਹਨਾਂ ਨੂੰ ਹੋਣਾ।
ਜੀ।
ਵੀ ਅੱਜ ਜਿਹੜਾ ਮੰਗ ਪੱਤਰ ਵੀ ਦਿੱਤਾ, ਦੇਖੋ, ਮੰਗ ਪੱਤਰ ਦੇਣਾ ਸਾਡਾ ਇੱਕ ਫਰਜ਼ ਸੀਗਾ, ਉਹ ਦਿੱਤਾ, ਪਰ ਸਰਕਾਰ ਦਾ ਖੁਦ ਦਾ ਫਰਜ਼ ਹੈ ਵੀ ਜੇਕਰ ਉਹਨਾਂ ਦਾ ਐਮਐਲਏ ਆ ਵੀ ਜਿਹੜੇ ਸਜ਼ਾ ਦੇ ਵਿੱਚ ਦੋਸ਼ੀ ਕਰਾਰ ਦਿੱਤਾ ਆ, ਉਹਨੂੰ ਆਪਾਂ ਬਚਾਉਣ ਤੇ ਲੱਗੇ ਆ।
ਜੀ। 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 ਜੀ।
ਇੰਨੇ ਦਿਨ ਜਿਹੜਾ ਬਾਰਾਂ ਸਤੰਬਰ ਦਾ ਫੈਸਲਾ ਸੁਣਾਇਆ, ਇਹ ਤਾਂ ਤੁਰੰਤ ਉਸੇ ਵੇਲੇ ਜਿਹੜਾ ਉਹਨੂੰ ਬਰਖਾਸਤ ਕਰ ਦੇਣਾ ਚਾਹੀਦਾ ਸੀ, ਉਹਨੂੰ ਐਮਐਲਏ ਤੋਂ ਲਾਹ ਦੇਣਾ ਚਾਹੀਦਾ ਸੀ।
ਜੀ। ਜੀ।
ਪਰ ਗੱਲ ਫਿਰ ਆ ਜਾਂਦੀ ਆ ਵੀ ਜਦੋਂ ਸਮਾਜ ਦੀ ਗੱਲ ਕੋਈ ਵੀ ਹੁੰਦੀ ਆ, ਬਾਬਾ ਸਾਹਿਬ ਦੇ ਸਮੇਂ ਤੋਂ ਲੈ ਕੇ ਹੁਣ ਤੱਕ ਵੀ ਆਪਾਂ ਦੇਖਿਆ, ਜਦੋਂ ਕਿਤੇ ਸਮੁੱਚੇ ਸਮਾਜ ਦੀ ਗੱਲ ਹੁੰਦੀ ਹੈ ਤੇ ਇਹੀ ਚੀਜ਼ਾਂ ਸਾਨੂੰ ਜਿਹੜੀਆਂ ਦੇਖਣ ਨੂੰ ਮਿਲਦੀਆਂ। ਅੱਜ ਸਪੀਕਰ ਸਾਹਿਬ ਕਹਿ ਗਏ, ਉਹਨਾਂ ਨੂੰ ਇਹੀ ਗੱਲ ਤੇ ਜ਼ੋਰ ਦਿੱਤਾ ਵੀ ਤੁਸੀਂ ਦੱਸੋ ਵੀ ਕਿੰਨੇ ਸਮੇਂ ਤੱਕ ਜਿਹੜਾ ਉਹਨੂੰ ਬਰਖਾਸਤ ਕੀਤਾ ਜਾਊਗਾ।
ਜੀ।
ਉਹਨਾਂ ਨੇ ਕੋਈ ਠੋਸ ਜਰਾ ਕੋਈ ਜਵਾਬ ਨਹੀਂ ਦਿੱਤਾ। ਕਹਿੰਦੇ ਜੀ ਅਸੀਂ ਤੁਰੰਤ ਕਰਾਂਗੇ ਜ਼ਰੂਰ।
ਜੀ।
ਕਰਾਂਗੇ ਨਹੀਂ ਹੁੰਦੀ, ਪਾਵਰ ਇਹਨਾਂ ਕੋਲ ਹੈ। ਜਾਂ ਤਾਂ ਇਹ ਕਹਿ ਦੇਣ ਮੇਰੇ ਤੋਂ ਪਾਵਰ ਨਹੀਂ ਹੈਗੀ ਤੇ ਸਮਾਜ ਜਿਹੜਾ ਗਵਰਨਰ ਸਾਹਿਬ ਕੋਲ ਜਾਊਗਾ।
ਜੀ। ਜੀ।
ਜੋ ਇਹਨਾਂ ਨੇ ਪ੍ਰੋਗਰਾਮ ਦੇਖੋ ਬਾਬਾ ਜੀ ਰੱਖਿਆ, ਅਸੀਂ ਉਹਨਾਂ ਦਾ ਸਮਰਥਨ ਕਰਦੇ ਹਾਂ।
ਜੀ।
ਅਸੀਂ ਆਪਣੇ ਵੱਲੋਂ ਵੀ, ਭਾਈਚਾਰੇ ਵੱਲੋਂ, ਰਵਿਦਾਸੀਆ ਭਾਈਚਾਰੇ ਵੱਲੋਂ ਸਾਰੀਆਂ ਸੰਗਤਾਂ ਨੂੰ, ਜਿੱਥੇ ਸਾਡੀ ਗੁਰੂ ਰਵਿਦਾਸ ਟਾਈਗਰ ਫੋਰਸ ਦੀ ਪੰਜਾਬ 'ਚ ਜਿੰਨੇ ਸਾਥੀ ਆ, ਵੱਧ ਚੜ੍ਹ ਕੇ ਆਪਾਂ ਉਸ ਜਿਹੜਾ ਪੈਦਲ ਮਾਰਚਾਂ ਦੇ ਵਿੱਚ ਵੀ ਹਿੱਸਾ ਲਵਾਂਗੇ।
ਜੀ।
ਅੱਜ ਉਹਨਾਂ ਨੇ ਕਿਹਾ ਜਿਹਦਾ ਬਹੱਤਰ ਘੰਟੇ ਦਾ ਅੱਜ ਫੈਸਲਾ ਕੀਤਾ ਵੀ ਸਮਾਜ ਨੇ ਬਹੱਤਰ ਘੰਟੇ ਦਾ ਫੈਸਲਾ ਦਿੱਤਾ ਵੀ ਜੇਕਰ ਉਹਨੂੰ ਨਹੀਂ ਲਾਉਂਦੇ ਤਾਂ ਵੱਡਾ ਜਿਹੜਾ ਐਕਸ਼ਨ ਆ ਉਹ ਤੁਰੰਤ ਲਿਆ ਜਾਊਗਾ, ਕਿਉਂਕਿ ਸਾਨੂੰ ਹਾਈ ਕੋਰਟ ਤੋਂ ਵੀ ਲੱਗਦਾ ਵੀ ਚਲੋ ਜਾਣਾ ਸਾਰਿਆਂ ਦਾ ਫਰਜ਼ ਹੁੰਦਾ, ਪਰ ਇਹ ਸਰਕਾਰ ਨੇ ਜਾਣਬੁੱਝ ਕੇ ਕਹਿਣਾ ਵੀ ਚਲੋ ਸਰਕਾਰ ਤੋਂ ਸਟੇ ਲੈ ਲੈਂਦੇ ਆ, ਹਾਈ ਕੋਰਟ ਤੋਂ ਲੈ ਲੈਂਦੇ ਆ, ਪਰ ਇਹਨਾਂ ਦਾ ਬਣਦਾ ਨਹੀਂ ਸੀ ਲੰਬੇ।
ਜੀ।
ਇਹ ਜੇ ਇਸੀ ਜਗ੍ਹਾ ਤੇ ਜੇਕਰ ਕਿਸੇ ਸਾਡੀ ਭੈਣ ਦੇ ਇਲਾਵਾ ਕੋਈ ਹੋਰ ਹੁੰਦਾ ਸਮਾਜ ਦਾ ਬੰਦਾ, ਤੇ ਇਹਨਾਂ ਨੇ ਤੁਰੰਤ ਵੀ ਕਾਰਵਾਈ ਕਰ ਦੇਣੀ ਸੀ, ਤੁਰੰਤ ਲਾਹ ਵੀ ਦੇਣਾ ਸੀ।
ਜੀ। ਜੀ।
ਜੇਕਰ ਵਧੀਕੀ ਸਾਡੇ ਬੰਦੇ ਨੇ ਕਿਸੇ ਨੇ ਐਮਐਲਏ ਨੇ ਕੀਤੀ ਹੁੰਦੀ ਤਾਂ ਮੈਨੂੰ ਲੱਗਦਾ ਨਹੀਂ ਸੀ ਵੀ ਇੰਨੇ ਦਿਨ ਟੱਪਣੇ ਸੀ, ਉਹਨਾਂ ਨੇ ਉਸੇ ਵੇਲੇ ਕਹਿ ਦੇਣਾ ਵੀ ਤੂੰ ਲਾਹ ਦੇ।
ਜੀ।
ਸੋ ਇਹ ਸਾਡੇ ਸਮਾਜ ਨੂੰ ਇਕੱਠੇ ਹੋਣ ਦੀ ਲੋੜ ਆ, ਇਹ ਜਿਹੜਾ ਏਕਾ ਦਿਖਾਉਣ ਦੀ ਲੋੜ ਆ ਵੀ ਆਪਾਂ ਹਮੇਸ਼ਾ ਹੀ ਕਹੀਦਾ ਵੀ ਜਥੇਬੰਦੀਆਂ ਤੌਰ ਤੇ ਜਿਹੜਾ ਕੋਰਟ 'ਚ ਤੱਕ ਜਿਹੜੀਆਂ ਜਥੇਬੰਦੀਆਂ ਨਹੀਂ ਜਾਂਦੀਆਂ ਜਾਂ ਫੈਸਲਾ ਨਹੀਂ ਹੁੰਦਾ, ਅੱਜ ਜੇ ਸਾਡੀ ਭੈਣ ਨੇ ਲੜ ਕੇ ਤੇਰਾਂ ਸਾਲਾਂ ਬਾਅਦ ਉਹ ਫੈਸਲਾ ਸਾਡੇ ਸਮਾਜ ਨੂੰ ਦੇਤਾ, ਇਤਿਹਾਸ ਬਣਾਤਾ, ਇਹ ਰਹਿੰਦੀ ਦੁਨੀਆ ਤੱਕ ਇਤਿਹਾਸ ਰਹਿਣਾ ਵੀ ਇੱਕ ਐਮਐਲਏ ਨੂੰ ਸਜ਼ਾ ਕਰਾਈ, ਕੋਈ ਛੋਟੇ ਬੰਦੇ ਨੂੰ, ਆਮ ਆਦਮੀ ਨੂੰ ਨਹੀਂ, ਵੀ ਐਮਐਲਏ ਰੈਂਕ ਬਹੁਤ ਵੱਡਾ ਹੁੰਦਾ, ਵੀ ਉਹਨੂੰ ਸਜ਼ਾ ਕਰਾਈ ਹੈ।
ਜੀ। ਜੀ।
ਪਰ ਅੱਗੇ ਐਕਸ਼ਨ ਕੀ ਹੈ, ਇਹ ਸਰਕਾਰ ਤੇ ਆ। ਸੋ ਅਸੀਂ ਇਹਨਾਂ ਨੂੰ ਬਹੱਤਰ ਘੰਟੇ ਦਾ ਜਿਹੜਾ ਸਮਾਂ ਅੱਜ ਸਾਰੇ ਸਮੁੱਚੇ ਸਮਾਜ ਵੱਲੋਂ ਦਿੱਤਾ ਗਿਆ, ਉਹਦੀ ਅਸੀਂ ਜਿਹੜਾ ਬਹੱਤਰ ਘੰਟੇ ਦੇਖਦੇ ਹਾਂ, ਜੇਕਰ ਨਾ ਹੋਇਆ ਤਾਂ ਵੱਡਾ ਐਕਸ਼ਨ ਜਿਹੜਾ ਫਿਰ ਦੁਬਾਰਾ ਇਹ ਸਰਕਾਰ ਦੇ ਵਿਰੁੱਧ ਲਿਆ ਜਾਊਗਾ, ਕਿਉਂਕਿ ਓਨੇ ਚਿਰ ਆਪਾਂ ਵੀ ਸਮਾਜ ਦੇ ਬੰਦਿਆਂ ਨੇ ਟਿਕ ਨਹੀਂ ਬਹਿਣਾ ਜਿੰਨ ਚਿਰ ਐਮਐਲਏ ਤੋਂ ਨਹੀਂ ਲਾਹੁੰਦਾ। ਜਾਂ ਤਾਂ ਇਹ ਕਹਿ ਦੇਣ ਵੀ ਸਾਡੇ ਤੋਂ ਪਾਵਰ ਹੈ ਨਹੀਂ, ਜਾਂ ਇਹ ਕਹਿਣ ਸੰਵਿਧਾਨ 'ਚ ਨਹੀਂ ਲਿਖਿਆ।
ਜੀ।
ਸੰਵਿਧਾਨ 'ਚ ਸਾਫ਼ ਲਫ਼ਜ਼ਾਂ ਲਿਖਿਆ ਵੀ ਕੋਈ ਵੀ ਸੰਵਿਧਾਨਕ ਸੀਟ ਤੇ ਬੈਠਾ ਜੇਕਰ ਉਹਨੂੰ ਸਜ਼ਾ ਦਿੰਦੇ ਆ ਤੇ ਉਹ ਉਹ ਸੀਟ ਤੇ ਬੈਠਣ ਦਾ ਹੱਕਦਾਰ ਨਹੀਂ। ਇਹ ਸੰਵਿਧਾਨ ਦੇ ਵਿੱਚ ਇੱਕ ਸੌ ਧਾਰਾਵਾਂ ਦੇ ਵਿੱਚ ਲਿਖਿਆ, ਪਰ ਉਹਦੀ ਪਾਲਣਾ ਕਿਹਨੇ ਕਰਨੀ ਹੈ?
ਹੱਕਦਾਰ ਨਹੀਂ।
ਗੱਲ ਫਿਰ ਹੁੰਦੀ ਨਾ, ਇਹ ਸਪੀਕਰ ਨੇ ਪਾਲਣਾ ਕਰਨੀ, ਸਰਕਾਰ ਨੇ ਕਰਨੀ ਆ, ਇਹਨਾਂ ਦੇ ਐਡਵੋਕੇਟ ਜਨਰਲ ਆ।
ਜੀ।
ਇਹਨਾਂ ਨੇ ਆਪਾਂ ਇਹ ਤੁਰੰਤ ਕਹਿਣਾ ਵੀ ਇਹ ਤੇ ਪ੍ਰੈਸ਼ਰ ਬਣਾ ਕੇ ਐਕਸ਼ਨ ਲਿਆ ਜਾਵੇ। ਨਹੀਂ ਲੈਂਦੇ ਤਾਂ ਆਉਣ ਵਾਲੀਆਂ ਜਿਹੜੇ ਭਗਵਾਨ ਵਾਲਮੀਕ ਮਹਾਰਾਜ ਦੇ ਪ੍ਰਗਟ ਦਿਵਸ ਦੇ ਵਿੱਚ ਇਹਨਾਂ ਸਾਰਿਆਂ ਨੇ ਆਉਣਾ ਵੀ ਸਾਰੇ ਜਿੱਥੇ ਜਿੱਥੇ ਇਹ ਲੀਡਰ ਜਾਣਗੇ, ਉੱਥੇ ਉੱਥੇ ਆਪਣੀ ਭੈਣ ਦਾ ਮੁੱਦਾ ਆਪਾਂ ਹਰ ਜਗ੍ਹਾ ਦੇ ਵਿੱਚ ਚੁੱਕਾਂਗੇ, ਜਿੱਥੇ ਵੀ ਕੋਈ ਆਮ ਆਦਮੀ ਪਾਰਟੀ ਦਾ ਹੋਊਗਾ, ਇਸੀ ਮੁੱਦੇ ਨੂੰ ਹਾਈਲਾਈਟ ਕਰਾਂਗੇ।
ਜੀ। ਜੀ।
ਪਹਿਲਾਂ ਇਹ ਦੱਸੋ ਵੀ ਉਹਦਾ ਕੀ ਕੀਤਾ।
ਜੀ।
ਸੋ ਅਸੀਂ ਨਹੀਂ ਚਾਹੁੰਦੇ ਵੀ ਸਾਡੇ ਸਮਾਗਮ ਆ, ਸਾਡੇ ਧਾਰਮਿਕ ਪ੍ਰੋਗਰਾਮ ਆ, ਵੀ ਉਹਦੇ ਵਿੱਚ ਇਹ ਮੁੱਦਾ ਬਣੇ। ਸੋ ਪਹਿਲਾਂ ਹੀ ਸਰਕਾਰ ਨੂੰ ਲਾਹੁਣਾ ਚਾਹੀਦਾ। ਸੋ ਅੱਜ ਉਹਨਾਂ ਦੇ ਇੱਥੇ ਰਿਹਾਇਸ਼ ਦੇ ਉੱਪਰ ਵੀ ਉਹਨਾਂ ਨੂੰ ਮੰਗ ਪੱਤਰ ਦਿੱਤਾ। ਸੋ ਅਸੀਂ ਜਿਹੜਾ ਆਸ ਕਰਦੇ ਹਾਂ ਵੀ ਇਹ ਲਾਹ ਦੇਣਗੇ, ਨਹੀਂ ਤਾਂ ਜਿਹੜਾ ਪੰਜਾਬ, ਪੂਰਾ ਭਾਰਤ ਜਿਹੜਾ ਸਾਰਾ ਹੀ ਬਾਬਾ ਜੀ ਦੇ ਨਾਲ ਆ, ਸਾਡੀ ਭੈਣ ਦੇ ਨਾਲ ਆ। ਜੋ ਵੀ ਐਕਸ਼ਨ ਅੱਗੇ ਹੋਊਗਾ, ਉਹ ਸਾਰੇ ਤੁਹਾਨੂੰ ਦੱਸ ਦਿੱਤਾ ਜਾਊਗਾ।
ਜੀ।